ਕਹਿੰਦੇ ਨੇ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਸ ਸ਼ਖਸ ਦੇ ਨਾਲ, ਜੋ ਕਿ ਬਾਈਕ ਤੇ ਸਵਾਰ ਹੋ ਕੇ ਆਉਂਦਾ ਹੈ ਤੇ ਇਸੇ ਦਰਮਿਆਨ ਵੇਖੋ ਕਿਵੇਂ ਇਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦਰਅਸਲ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੈਕਟਰ ਟਰਾਲੀ ਜਿਸ ਦੇ ਵਿੱਚ ਕੋਈ ਸਮਾਨ ਜਿਹੜਾ ਲੱਦਿਆ ਹੁੰਦਾ ਹੈ ਤੇ ਉਧਰੋਂ ਦੀ ਹੀ ਇੱਕ ਬਾਈਕ ਸਵਾਰ ਤਾਂ ਕੋਲੋਂ ਲੰਘ ਜਾਂਦਾ ਹੈ, ਜੋ ਕਿ ਧਿਆਨ ਨਾਲ ਵੇਖ ਕੇ ਆਰਾਮ ਦੇ ਨਾਲ ਪਾਸੇ ਨਿਕਲ ਜਾਂਦਾ ਹੈ, ਪਰ ਉਧਰ ਦੂਜੇ ਪਾਸੇ ਇੱਕ ਹੋਰ ਬਾਈਕ ਸਵਾਰ ਆਉਂਦਾ ਹੈ ਤੇ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਉਹ ਸਿੱਧਾ ਆ ਕੇ ਇਸ ਓਵਰਲੋਡਡ ਸਮਾਨ ਦੇ ਵਿੱਚ ਵੱਜਦਾ ਹੈ ਤੇ ਉੱਥੇ ਹੀ ਜ਼ਖਮੀ ਹੋ ਕੇ ਡਿੱਗ ਪੈਂਦਾ ਹੈ। ਦਰਅਸਲ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇੱਥੇ ਅਣਗਹਿਲੀ ਇਹ ਵੀ ਹੈ ਕਿ ਟਰੈਕਟਰ ਟਰਾਲੀ ਦੇ ਵਿੱਚ ਜਿਹੜਾ ਓਵਰਲੋਡ ਸਮਾਨ ਲੱਦਿਆ ਹੋਇਆ ਸੀ, ਟਰਾਲੀ ਤੋਂ ਬਾਹਰ ਉਹ ਸਮਾਨ ਸੀ, ਜਿਸ ਤੇ ਚੱਲਦਿਆਂ ਕਿ ਹੁਣ ਉਹ ਕੀ ਸਨ, ਜਾਂ ਤਾਂ ਉਹ ਕਿਸੇ ਲੋਹੇ ਦੀਆਂ ਸ਼ੀਟਾਂ ਹੋ ਸਕਦੀਆਂ ਨੇ, ਅਜਿਹਾ ਹੀ ਕੁਝ ਜਾਪ ਰਿਹਾ ਹੈ। ਪਰ ਇਸ ਦੇ ਨਾਲ ਉਸ ਸ਼ਖਸ ਨੂੰ ਕਿੰਨਾ ਵੱਡਾ ਨੁਕਸਾਨ ਪਹੁੰਚਿਆ। ਕਹਿੰਦੇ ਨੇ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਸ ਸ਼ਖਸ ਦੇ ਨਾਲ, ਜੋ ਕਿ ਬਾਈਕ ਤੇ ਸਵਾਰ ਹੋ ਕੇ ਆਉਂਦਾ ਹੈ ਤੇ ਇਸੇ ਦਰਮਿਆਨ ਵੇਖੋ ਕਿਵੇਂ ਇਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦਰਅਸਲ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੈਕਟਰ ਟਰਾਲੀ ਜਿਸ ਦੇ ਵਿੱਚ ਕੋਈ ਸਮਾਨ ਜਿਹੜਾ ਲੱਦਿਆ ਹੁੰਦਾ ਹੈ ਤੇ ਉਧਰੋਂ ਦੀ ਹੀ ਇੱਕ ਬਾਈਕ ਸਵਾਰ ਤਾਂ ਕੋਲੋਂ ਲੰਘ ਜਾਂਦਾ ਹੈ, ਜੋ ਕਿ ਧਿਆਨ ਨਾਲ ਵੇਖ ਕੇ ਆਰਾਮ ਦੇ ਨਾਲ ਪਾਸੇ ਨਿਕਲ ਜਾਂਦਾ ਹੈ, ਪਰ ਉਧਰ ਦੂਜੇ ਪਾਸੇ ਇੱਕ ਹੋਰ ਬਾਈਕ ਸਵਾਰ ਆਉਂਦਾ ਹੈ ਤੇ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਉਹ ਸਿੱਧਾ ਆ ਕੇ ਇਸ ਓਵਰਲੋਡਡ ਸਮਾਨ ਦੇ ਵਿੱਚ ਵੱਜਦਾ ਹੈ ਤੇ ਉੱਥੇ ਹੀ ਜ਼ਖਮੀ ਹੋ ਕੇ ਡਿੱਗ ਪੈਂਦਾ ਹੈ। ਦਰਅਸਲ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇੱਥੇ ਅਣਗਹਿਲੀ ਇਹ ਵੀ ਹੈ ਕਿ ਟਰੈਕਟਰ ਟਰਾਲੀ ਦੇ ਵਿੱਚ ਜਿਹੜਾ ਓਵਰਲੋਡ ਸਮਾਨ ਲੱਦਿਆ ਹੋਇਆ ਸੀ, ਟਰਾਲੀ ਤੋਂ ਬਾਹਰ ਉਹ ਸਮਾਨ ਸੀ, ਜਿਸ ਤੇ ਚੱਲਦਿਆਂ ਕਿ ਹੁਣ ਉਹ ਕੀ ਸਨ, ਜਾਂ ਤਾਂ ਉਹ ਕਿਸੇ ਲੋਹੇ ਦੀਆਂ ਸ਼ੀਟਾਂ ਹੋ ਸਕਦੀਆਂ ਨੇ, ਅਜਿਹਾ ਹੀ ਕੁਝ ਜਾਪ ਰਿਹਾ ਹੈ। ਪਰ ਇਸ ਦੇ ਨਾਲ ਉਸ ਸ਼ਖਸ ਨੂੰ ਕਿੰਨਾ ਵੱਡਾ ਨੁਕਸਾਨ ਪਹੁੰਚਿਆ। ਕਹਿੰਦੇ ਨੇ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਦਰਅਸਲ ਅਜਿਹਾ ਹੀ ਕੁਝ ਹੋਇਆ ਹੈ ਇੱਥੇ ਇਸ ਸ਼ਖਸ ਦੇ ਨਾਲ, ਜੋ ਕਿ ਬਾਈਕ ਤੇ ਸਵਾਰ ਹੋ ਕੇ ਆਉਂਦਾ ਹੈ ਤੇ ਇਸੇ ਦਰਮਿਆਨ ਵੇਖੋ ਕਿਵੇਂ ਇਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦਰਅਸਲ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੈਕਟਰ ਟਰਾਲੀ ਜਿਸ ਦੇ ਵਿੱਚ ਕੋਈ ਸਮਾਨ ਜਿਹੜਾ ਲੱਦਿਆ ਹੁੰਦਾ ਹੈ ਤੇ ਉਧਰੋਂ ਦੀ ਹੀ ਇੱਕ ਬਾਈਕ ਸਵਾਰ ਤਾਂ ਕੋਲੋਂ ਲੰਘ ਜਾਂਦਾ ਹੈ, ਜੋ ਕਿ ਧਿਆਨ ਨਾਲ ਵੇਖ ਕੇ ਆਰਾਮ ਦੇ ਨਾਲ ਪਾਸੇ ਨਿਕਲ ਜਾਂਦਾ ਹੈ, ਪਰ ਉਧਰ ਦੂਜੇ ਪਾਸੇ ਇੱਕ ਹੋਰ ਬਾਈਕ ਸਵਾਰ ਆਉਂਦਾ ਹੈ ਤੇ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਉਹ ਸਿੱਧਾ ਆ ਕੇ ਇਸ ਓਵਰਲੋਡਡ ਸਮਾਨ ਦੇ ਵਿੱਚ ਵੱਜਦਾ ਹੈ ਤੇ ਉੱਥੇ ਹੀ ਜ਼ਖਮੀ ਹੋ ਕੇ ਡਿੱਗ ਪੈਂਦਾ ਹੈ। ਦਰਅਸਲ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇੱਥੇ ਅਣਗਹਿਲੀ ਇਹ ਵੀ ਹੈ ਕਿ ਟਰੈਕਟਰ ਟਰਾਲੀ ਦੇ ਵਿੱਚ ਜਿਹੜਾ ਓਵਰਲੋਡ ਸਮਾਨ ਲੱਦਿਆ ਹੋਇਆ ਸੀ, ਟਰਾਲੀ ਤੋਂ ਬਾਹਰ ਉਹ ਸਮਾਨ ਸੀ, ਜਿਸ ਤੇ ਚੱਲਦਿਆਂ ਕਿ ਹੁਣ ਉਹ ਕੀ ਸਨ, ਜਾਂ ਤਾਂ ਉਹ ਕਿਸੇ ਲੋਹੇ ਦੀਆਂ ਸ਼ੀਟਾਂ ਹੋ ਸਕਦੀਆਂ ਨੇ, ਅਜਿਹਾ ਹੀ ਕੁਝ ਜਾਪ ਰਿਹਾ ਹੈ। ਪਰ ਇਸ ਦੇ ਨਾਲ ਉਸ ਸ਼ਖਸ ਨੂੰ ਕਿੰਨਾ ਵੱਡਾ ਨੁਕਸਾਨ ਪਹੁੰਚਿਆ।